ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸੀਗਾ ਥੋੜ੍ਹਾ ਜਿਹਾ ਮਤਲਬ ਸੋਮਵਾਰ ਦੇ ਦਿਨ ਆਪਣਾ ਸੀਗਾ ਪ੍ਰੋਗਰਾਮ, ਆਪਾਂ ਪਹੁੰਚਣਾ ਸੀਗਾ ਤਰਨ ਤਾਰਨ ਤੋਂ ਪਿੰਡ ਉਬੋਕੇ। ਤੇ ਆਪਾਂ ਘਰੋਂ ਕੰਮ ਕੁਮ ਕਰਾਇਆ, ਘਰ ਵਾਲੀ ਨੇ ਮਹਿੰਦੀ ਲਵਾਈ ਹੋਈ ਸੀ। ਦੇਖੋ ਬਾਰ ਬਾਰ ਉਹੀ ਕੋਈ ਦਿਖਾਈ ਜਾਂਦੀ, ਕਹਿੰਦੀ ਮੈਂ ਬਹੁਤ ਮਤਲਬ ਕੰਮ ਕਰਦੀ ਹਾਂ। ਠੀਕ ਹੈ, ਮੈਂ ਕਿਹਾ ਡਨ, ਤੂੰ ਰੋਟੀ ਰੂਟੀ ਬਣਾ ਤੇ ਜਦੋਂ ਮੈਂ ਗੋਹਾ ਗੋਹਾ ਚੱਕਾਂ। ਤੇ ਦੇਖ ਲਓ ਅੱਗ ਨਹੀਂ ਬਲ ਰਹੀ ਇਸ ਕੁੜੀ ਤੋਂ, ਵੱਡੀ ਹੋ ਕੇ ਪਤਾ ਨਹੀਂ ਕੀ ਕਰੂਗੀ। ਹੁਣੇ ਨਹੀਂ ਅੱਗ ਬਲ ਰਹੀ ਇੱਥੋਂ, ਵੱਡੀ ਵੀ ਹੋ ਗਈ ਪਰ ਅੱਗ ਨਹੀਂ ਬਲ ਰਹੀ। ਤੇ ਮੈਂ ਚੱਲ ਗਿਆ ਫਿਰ ਕੋਠੇ 'ਤੇ। ਮੌਸਮ ਬੜਾ ਵਧੀਆ ਸੀਗਾ, ਮੀਂਹ ਦੇ ਨਾਲ ਥੋੜ੍ਹੀ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਸਾਰਿਆਂ ਨੂੰ ਸਲਾਹ ਦਿੰਦਾ ਕਿ ਹਾਲੇ ਵੀ ਬਹੁਤ ਜ਼ਿਆਦਾ ਜਿਹੜਾ ਮੌਸਮ ਦੀ ਤਬਦੀਲੀ ਹੋ ਰਹੀ ਹੈ, ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੋ। ਤੇ ਆਪਾਂ ਫਿਰ ਜਿਹੜਾ ਲੰਗਰ ਦਾ ਪਹਿਲਾ ਪ੍ਰਸ਼ਾਦਾ ਉਹ ਕੋਠੇ 'ਤੇ ਪਸ਼ੂਆਂ ਨੂੰ, ਪੰਛੀਆਂ ਨੂੰ ਪਾਈਦਾ। ਤੇ ਆਪਾਂ ਤਿਆਰ ਹੋ ਕੇ ਮੋਟਰਸਾਈਕਲ ਲੈ ਕੇ ਬੰਨ੍ਹ ਕੇ ਗੁਲਾਬੀ ਪੱਗ, ਗੁਲਾਬੀ ਪੱਗ ਨਾ ਬੰਨ੍ਹਵੇ ਸਾਡੇ ਪਿੰਡ ਵਿੱਚ ਮਿਰਚਾਂ ਬਥੇਰੀਆਂ, ਪਾ ਕੇ ਜਰਸੀ ਕਾਲੇ ਰੰਗ ਦੀ, ਇਹ ਸਾਡੀ ਹੈਗਾ ਡਰੈਸ ਕੋਡ। ਤੇ ਆਪਾਂ ਜਾਣਾ ਸੀਗਾ ਅੱਜ ਪ੍ਰੋਗਰਾਮ 'ਤੇ, ਘਰ ਵਾਲੀ ਨੂੰ ਛੱਡਣਾ ਸੀਗਾ ਕੰਮ 'ਤੇ, ਤੇ ਘਰ ਵਾਲੀ ਨੂੰ ਕੰਮ 'ਤੇ ਛੱਡ ਕੇ ਤੇ ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ। ਲੇਟ ਸੀਗੀ ਗੱਡੀ 10 ਮਿੰਟ। ਤੇ ਆਪਾਂ ਜਾਨੂੰ ਇੱਕ ਅੱਧਾ ਕੰਮ ਕਰਕੇ, ਸਫਾਈ ਸਫੂਈ ਕਰਕੇ ਤੇ ਲੈਪਟਾਪ 'ਤੇ ਔਨ ਕਰਕੇ ਤੇ ਬਲੌਗਿੰਗ ਜਿਹੜਾ ਟਾਈਮ ਆ ਉਹ ਪੂਰਾ ਕਰਨ ਲਈ ਬਲੌਗ ਲਾ ਕੇ ਤੇ ਆਪਾਂ ਗੱਡੀ ਆ ਗਈ ਤੇ ਆਪਾਂ ਗੱਡੀ 'ਚ ਬਹਿ ਕੇ ਆਪਾਂ ਜੀ ਤੁਰ ਪਏ ਵਾਇਆ ਬਰਾਮ ਵਾਇਆ ਜਲੰਧਰ ਹੋਣਾ ਸੀਗਾ। ਜਲੰਧਰ ਤੋਂ ਜਾਣਾ ਸੀ ਕਰਤਾਰਪੁਰ ਸਾਹਿਬ। ਇਹ ਕਰਤਾਰਪੁਰ ਸਾਹਿਬ ਸਰਬ ਲੋਹ ਦੀ ਠੰਡੀ ਸ਼ਰਦਾਈ, ਖਾਲਸਾ ਐਨਰਜੀ ਡਰਿੰਕ ਬਹੁਤ ਘੈਂਟ। ਤੁਸੀਂ ਕਦੇ ਛਕ ਕੇ ਦੇਖਿਓ, ਤੁਹਾਨੂੰ ਸ਼ਰਦਾਈ ਦੇ ਵਿੱਚੋਂ ਬਹੁਤ ਕੁਝ ਜਿਹੜਾ ਤੁਹਾਨੂੰ ਪੀਣ ਨੂੰ ਮਿਲੂਗਾ। ਸ਼ਰਦਾਈ ਬਹੁਤ ਵਧੀਆ ਬਣਾਉਂਦੇ ਆ ਬਾਬੇ। ਤੇ ਆਪਾਂ ਪਹੁੰਚ ਗਏ ਜੀ ਬਾਬਾ ਬਕਾਲਾ ਜੀ ਦੀ ਪਾਵਨ ਪਵਿੱਤਰ ਧਰਤੀ ਬਿਆਸ। ਬਿਆਸ ਤੋਂ ਗਾਹਾਂ ਫਿਰ ਆਪਾਂ ਜਿਹੜਾ ਹਵੇਲੀ ਦੇ ਮੂਹਰਿਓਂ ਬਾਈਪਾਸ ਨੂੰ ਜਾ ਮਿਲਦਾ ਰੋਡ, ਤੇ ਉਸ ਰੋਡ 'ਤੇ ਪਹੁੰਚ ਕੇ ਫਿਰ ਆਪਾਂ ਪਹੁੰਚ ਗਏ ਉਹਨਾਂ ਦੇ ਘਰੇ ਜਿੱਥੇ ਪ੍ਰੋਗਰਾਮ ਸੀਗਾ। ਰਸਗੁੱਲੇ ਆ ਗਏ। ਰਸਗੁੱਲਿਆਂ ਨੂੰ ਦੇਖ ਕੇ ਮੇਰੀ ਜਿਹੜੀ ਸ਼ੂਗਰ ਆ ਨਾ ਡਾਊਨ ਹੋ ਜਾਂਦੀ ਭਾਈ। ਇਹ ਸਾਰੇ ਰਿਸ਼ਤੇਦਾਰਾਂ ਨੂੰ ਮੇਰੇ ਨੂੰ ਪਤਾ ਕਿ ਮੈਂ ਚਾਹ ਨਹੀਂ ਪੀਂਦਾ। ਸ਼ੂਗਰ ਤੇ ਰਸਗੁੱਲੇ ਤੇ ਨਾਲ ਮੈਂ ਛਕ ਫਿਰ ਸਿੱਧੀ ਸਿੱਧੀ ਪੰਮਾ ਕੋਲ।
ਬਹੁਤ ਹੋ ਚੁੱਕਿਆ, ਸ਼ੁਰੂ ਕਰਦੇ ਹਾਂ। ਉਹ ਸੁਪਰੀਮ ਪਾਵਰ ਤੋਂ ਜਿਹਨੂੰ ਕੋਈ ਅੱਲਾ, ਕੋਈ ਰਾਮ, ਕੋਈ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬ੍ਰਦਰ ਉੱਤੇ ਆਵਾਜ਼ ਘੱਟ ਕਰਿਓ, ਕੰਨਾਂ 'ਚ ਵੱਜ ਰਹੀ ਸਾਹਮਣੇ, ਘੱਟ ਕਰ ਦੇਣਾ, ਸਾਹਮਣੇ ਆਵਾਜ਼ ਘੱਟ, ਸਾਜ਼ ਵੀ ਘੱਟ ਕਰ ਦੇ ਉੱਤੇ, ਸਾਜ਼ ਵੀ ਘੱਟ ਕਰ ਮੋਰੇ ਹੀ ਰੱਖਿਓ ਬੋਲ। Thank you. ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦਿ ਨਾਹੀ ਅੰਤ ਹੈ, ਸਦਾ ਹੀ
ਆਦ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਏਕੇ ਦਾ ਹੀ ਰੂਪ ਹੈ, ਜਿਨਾ ਜੀਆ ਜੰਤ ਹੈ।
ਏਕੇ ਦਾ ਹੀ ਰੂਪ ਹੈ, ਜਿਨਾ ਜੀਆ ਜੰਤ ਹੈ।
ਅਸੀਂ ਉਹਦੇ ਓ ਸਾਡਾ ਆਪੇ ਅੰਸ਼ ਵੰਸ਼ ਹੈ।
ਅਸੀਂ ਉਹਦੇ ਓ ਸਾਡਾ ਆਪੇ ਅੰਸ਼ ਵੰਸ਼ ਹੈ।
ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਨਿਰਭਉ ਨਿਰਵੈਰ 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 ਹੈ, ਦਿਆਲੂ ਦਇਆਵੰਤ ਹੈ।
ਨਿਰਭਉ ਨਿਰਵੈਰ ਹੈ, ਦਿਆਲੂ ਦਇਆਵੰਤ ਹੈ।
ਸਦਾ ਹੀ ਬੇਅੰਤ ਹੈ।
ਬੇਅੰਤ ਹੈ।
ਓ ਛੱਡ ਕੇ ਮੋਹ ਮਾਇਆ ਉਹ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਜਾਪ ਕਰਦੇ ਨੇ, ਜਾਪ ਕਰਦੇ ਨੇ, ਜੋੜਦੇ ਨਹੀਂ ਧੇਲੇ। ਸਾਧੂ ਦੀ ਕਮਾਈ ਉਹ
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ। ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਇੱਕ ਵਾਰ ਖੁੱਲ੍ਹ ਕੇ ਤਾੜੀਆਂ ਉਸ ਵੀਰ ਲਈ। ਮਾਲਕ ਕਿਰਪਾ ਕਰੇ, ਦਇਆ ਕਰੇ ਕਿ ਉਦਾਂ ਦੇ ਜੁਝਾਰੂ ਵੀਰ punjab ਨੂੰ ਅੱਜ ਲੋੜ ਹੈ, ਜਿਨ੍ਹਾਂ ਦੀ ਸੋਚ ਇਹ ਹੋਵੇ ਕਿ punjab ਚੋਂ ਨਸ਼ਾ ਮੁੱਕੇ, ਮਾਵਾਂ ਭੈਣਾਂ, ਮਾਵਾਂ ਨੂੰ ਪੁੱਤ ਨਾ ਗਵਾਚਣੇ ਪੈਣ, ਭੈਣਾਂ ਤੋਂ ਵੀਰ ਨਸ਼ੇ ਕਰਕੇ ਕਿਤੇ ਦੁਨੀਆ ਤੋਂ ਅਜਾਈਂ ਨਾ ਜਾਣ। ਸੋ ਮਹਾਰਾਜ ਕਿਰਪਾ ਕਰੇ, ਦਇਆ ਕਰੇ। ਇਸ ਵਾਰ ਮਾਝੇ ਵਾਲਿਆਂ ਨੇ ਕਮਾਲ ਕਰਤੀ। ਸਹਿਣਾ ਨੀ ਦਾਬਾ ਦਿੱਲੀਏ
ਸਿੰਘਾਂ ਸਰਦਾਰਾਂ ਨੇ,
ਇਹ ਜਿਨ੍ਹਾਂ ਨੂੰ ਗੁੜਤੀ ਦਿੱਤੀ
ਤੀਰਾਂ ਤਲਵਾਰਾਂ ਨੇ।
ਸ਼ੇਰਾਂ ਨੂੰ ਸ਼ੇਰਾਂ ਨੂੰ ਗਿੱਦੜਾਂ ਦੀਆਂ ਲਾਲ ਜੋ
ਕੀ ਕਹਿ ਲੈਣਾ, ਕੀ ਕਹਿ ਲੈਣਾ, ਡਾਰਾਂ ਨੇ, ਕਲਗੀ ਧਰ ਦੇ ਹੋ।
ਚੰਗੇ ਉਸਤਾਦ ਚੰਦੇ ਪੰਮਿਆ ਸੌਖੇ ਢਹਿੰਦੇ ਨਾ।
ਉਹ ਸਿੰਘ ਸ਼ੇਰ ਦੇ, ਸਿੰਘ ਸ਼ੇਰ ਤੇ
ਸਿੰਘ ਸ਼ੇਰ ਤੇ ਬਾਜ ਕਦੇ,
ਗੁਲਾਮੀ ਸਹਿੰਦੇ ਨਾ,
ਸਿੰਘ ਸ਼ੇਰ ਤੇ ਬਾਜ ਕਦੇ, ਕਦੇ ਗੁਲਾਮੀ
ਗੁਲਾਮੀ ਸਹਿੰਦੇ ਨਾ, ਸਹਿੰਦੇ ਨਾ।
ਪੰਛੀ ਪਰਦੇਸੀ ਤੇ ਫਕਰਾਂ ਦੇ, ਪੰਛੀ ਪਰਦੇਸੀ ਤੇ ਫਕਰਾਂ ਦੇ ਕੋਈ ਦਾਅਵੇ ਨਹੀਂ ਹੁੰਦੇ। ਬੇਸਵਾ ਸਾਧ ਮਹੰਤਾਂ ਦੇ ਮੁਕਲਾਵੇ ਨਹੀਂ ਹੁੰਦੇ। ਫੌਜੀ ਚੇਲਾ,
ਤੇ ਬੇਸਬਰਾ,
ਫੌਜੀ ਚੇਲਾ,
ਤੇ ਬੇਸਬਰਾ,
ਕਦੇ ਨਾ ਜੀ ਕਹਿੰਦੇ ਨਾ।
ਸਿੰਘ ਸ਼ੇਰ ਤੇ, ਸਿੰਘ ਸ਼ੇਰ ਤੇ
ਸਿੰਘ ਸ਼ੇਰ ਤੇ ਬਾਜ ਕਦੇ,
ਗੁਲਾਮੀ ਸਹਿੰਦੇ ਨਾ,
ਸਿੰਘ ਸ਼ੇਰ ਤੇ ਬਾਜ ਕਦੇ, ਕਦੇ ਗੁਲਾਮੀ
ਗੁਲਾਮੀ ਸਹਿੰਦੇ ਨਾ, ਸਹਿੰਦੇ ਨਾ।
ਬਹੁਤ ਅੱਛੇ। ਓਹੋ ਓਹੋ, ਜਿੰਨੀਆਂ ਲੰਮੀਆਂ ਕਾਰਾਂ ਸੋਚ ਹੈ,
ਓਨੀ ਛੋਟੀ ਬਈ
ਜਿੰਨੀਆਂ ਲੰਮੀਆਂ ਕਾਰਾਂ,
ਕਾਰਾਂ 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 ਕਾਰਾਂ,
ਜਿੰਨੀਆਂ ਲੰਮੀਆਂ ਕਾਰਾਂ,
ਕਾਰਾਂ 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 ਕਾਰਾਂ,
ਜਿੰਨੀਆਂ ਲੰਮੀਆਂ ਕਾਰਾਂ ਸੋਚ ਹੈ।
ਓਨੀ ਛੋਟੀ ਬਈ
ਅੱਜ ਕੱਲ ਨਹੀਂ ਓ ਜਰਦਾ ਗੱਲ ਕੋਈ,
ਮਾੜੀ ਮੋਟੀ ਬਈ,
ਓਏ ਬੁੱਢੇ ਮਾਪੇ ਬਣ ਗਏ ਅੱਜ ਕੱਲ,
ਬੋਝ ਜਵਾਕਾਂ ਤੇ।
ਤੇ ਲੱਗੀ ਜੈਮ ਬਰੈਡਾਂ ਕੁੱਤੇ ਖਾਂਦੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਮਹਿਲਾਂ ਵਾਲੇ ਖਾਣ ਗੋਲੀਆਂ ਨੀ,
ਨੀਂਦ ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ।
ਸੁੱਤੇ ਵੇਖੇ ਨੇ।
ਤੁਹਾਡੀ ਤੇ ਮੇਰੀ ਜ਼ਿੰਦਗੀ ਦਾ ਇੱਕ ਕੌੜਾ ਸੱਚ ਵੀਰਾ, ਭਾਵੇਂ ਕਿਸੇ ਕੋਲ ਹਜ਼ਾਰਾਂ 'ਚ ਨੇ, ਲੱਖਾਂ 'ਚ ਨੇ, ਕਰੋੜਾਂ 'ਚ ਨੇ, ਅਰਬਾਂ 'ਚ ਨੇ, ਕੋਈ ਅਰਬਾਂ ਦਾ ਮਾਲਕ ਸਾਹ ਲੈ ਮੁੱਲ ਨਹੀਂ
ਸਕਦਾ।
ਇਦਾਂ ਨਹੀਂ ਕਿ ਸਾਡੇ ਕੋਲ 50 ਖੇਤ ਹੈ, ਸਾਡੀ ਮੌਤ ਆਊ ਤੇ ਸਾਨੂੰ ਭਾਵੇਂ 2 ਖੇਤ ਰੱਖਣੇ ਪੈਣ, ਅਸੀਂ 6 ਮਹੀਨੇ ਜਾਣਾ ਹੀ ਨਹੀਂ, ਅਸੀਂ ਪੈਸੇ ਵਾਲੇ ਆ। ਬਸ ਇੱਥੇ ਆ ਕੇ ਬੰਦਾ ਫੇਲ ਹੈ, ਬਾਕੀ ਹਰ ਥਾਂ ਸਾਇੰਸ ਨੇ ਬਹੁਤ ਤਰੱਕੀ ਕਰ ਲਈ। ਇਹ ਨਹੀਂ ਮਿਲ ਰਹੇ ਕਿ ਸਾਹ ਨਾ ਤਾਂ ਖੂਨ ਬਣਾਉਣ ਵਾਲੀ ਮਸ਼ੀਨ ਬਣੀ ਹੈ ਤੇ ਨਾ ਪੈਲਸ ਵੀ ਉਹ ਕਰਾਂਗੇ ਜਿੱਥੇ 1500 ਨੂੰ ਪਲੇਟ। ਠੀਕ ਹੈ, ਧੰਨ ਧੰਨ ਹੋ ਜਾਏ ਇੱਕ ਵਾਰ ਪਿੰਡ 'ਚ ਵੀ ਮੁੰਡਾ ਪਿਆ ਆ। ਪੈਲਸ ਦਾ ਖਰਚਾ ਵੀ ਅਸੀਂ ਕਰਾਂਗੇ, ਹਰ ਕੋਈ ਡਿਮਾਂਡ ਉਹਦੀ ਪੂਰੀ ਕਰਾਂਗੇ। ਆ ਵੇਚ ਦਾਂਗੇ ਪੈਲੀ, ਵੇਚ ਦਾਂਗੇ ਪੈਲੀ ਜਿਹੜੀ ਮਸਾਂ ਹੈ ਜੁੜੀ, ਬਸ ਸਾਨੂੰ ਚਾਹੀਦੀ ਸਾਨੂੰ ਚਾਹੀਦੀ ਲੱਭ ਮਿੰਦੋ ਸਾਡੇ ਲਈ
ਕੈਨੇਡਾ ਦੀ ਕੁੜੀ, ਕੈਨੇਡਾ ਦੀ ਕੁੜੀ। ਕੈਨੇਡਾ।
ਠਾਕਰ ਬਣਦਾ ਸਬਜ਼ੀ ਵੇਚ ਕੇ ਹਲ ਵਾਹ ਕੇ ਤੇ ਜੱਟ ਬਣ ਜਾਂਦਾ ਘਾਹ ਖੋਤ ਕੇ ਘਾਹ, ਹੱਥ ਦੇਖ ਕੇ ਬ੍ਰਾਹਮਣ ਬਣਦਾ ਲੱਡੂ ਵੱਟ ਮਾਮਾ ਵਿਆਹ ਕੇ ਬਣਦੀ ਮਾਮੀ, ਮਾਮਾ ਵਿਆਹ ਕੇ ਬਣਦੀ ਮਾਮੀ, ਵੀਰ ਵਿਆਹ ਭਰਜਾਈ ਓ ਚੰਦਰੀ ਦੁਨੀਆ ਦੀ, ਇੱਥੇ ਸਮਝ ਕਿਸੇ ਨਾ ਪਾਈ
ਭਾਈ, ਹਲਵਾਈ, ਓ ਚੰਦਰੀ ਦੁਨੀਆ ਦੀ।
ਕਲ ਯੁੱਗ ਦਾ ਏ ਬੁਰਾ ਜ਼ਮਾਨਾ, ਮੈਂ ਗੱਲ ਕਹਾਂ ਸਵਾ ਜੱਗਿਆ ਸਵਾ ਮਣ ਕਿੰਨਾ ਕਿਲੋ ਹੋ ਗਿਆ?
ਮਣ ਦੀ।
ਸਵਾ ਮਣ ਕਿੰਨੇ ਕਿਲੋ ਹੋ ਗਿਆ? ਉਹ ਵੈਰੀ ਗੁੱਡ, ਤਾੜੀਆਂ ਮਾਰੋ ਬਈ। ਸਵਾ ਮਣ, ਮਣ ਚ 40 ਕਿਲੋ, ਟੋਟਲ 40 ਹੋਇਆ ਕਿ ਮਣ ਚ 40 ਕਿਲੋ ਹੁੰਦਾ? ਮਣ ਚ 40 ਕਿਲੋ। ਉਹ ਅੰਕਲ ਜੀ ਨੇ ਦੱਸਤਾ ਤੈਨੂੰ, ਉਹ 50 ਖੰਡਾ ਆ। ਹਾਂ ਠੀਕ ਹੈ, ਮਣ ਚ 40 ਕਿਲੋ, ਸਵਾ ਮਣ 50 ਕਿਲੋ। ਆਹ ਬੋਲੀ ਯਾਰ ਬਹੁਤ ਪਿਆਰੀ ਲੱਗਦੀ ਹੈ, ਆਖਣ ਡਏ ਆ ਹੈ, ਕੀ ਬਾਤ ਹੈ, ਵਾਹ।
ਗੱਲ ਕਹਾਂ ਸਵਾ ਮਣ ਦੀ, ਜਿਹੜੀ ਵਿੱਚ ਤਿਜੋਰੀ ਸੜ ਜਾਏ, ਕੀ ਕੀਮਤ ਉਸ ਧਨ ਦੀ? ਆ ਜਿਹੜੀ ਛੱਤ ਨੂੰ ਸਿਉਂਕ ਹੀ ਖਾ ਜਾਏ, ਕੀ ਬੁਨਿਆਦ ਉਸ ਘਰ ਦੀ? ਤੇ ਜਿਹੜੇ ਬੰਦੇ ਦੀ ਕੱਬੀ ਜਨਾਨੀ, ਓ ਜਿਹੜੇ ਬੰਦੇ ਦੀ ਕੱਬੀ ਜਨਾਨੀ, ਉਹ ਲੱਖਿਆ ਉਹਦੀ ਸਿਹਤ ਨਹੀਂ ਬਣਦੀ।
ਆ ਗਿਆ ਮੈਦਾਨ ਵਿੱਚ,
ਉਹ ਭੱਜਿਆ ਨਹੀਂ ਜਾਣਾ ਤੇਥੋਂ
ਵੱਡੇ ਪਹਿਲਵਾਨਾ,
ਪਾ ਦੂਗਾ, ਪਾ ਦੂਗਾ
ਠੰਡ ਤੇਰੀ ਓਏ ਗਰਮ ਤਸੀਰ ਨੂੰ।
ਮੋੜੀ ਬੇ ਮੋੜੀ ਬਾਬਾ, ਮੋੜੀ ਬੇ ਮੋੜੀ ਓ। ਮਿਹਨਤ ਨਾਲ ਮਿਹਨਤ ਨਾਲ ਮਿਲਦੀ ਕਰਮਾਂ ਨਾਲ ਫਕੀਰੀ, ਚੱਲੇ ਵਾਹ ਕੋਈ ਨਾ।
ਅਮੀਰੀ ਆਉਂਦੀ, ਅਮੀਰੀ ਆਉਂਦੀ,
ਫੱਕਰਾਂ ਨੂੰ, ਫੱਕਰਾਂ ਨੂੰ ਹੁੰਦੀ ਪਰਵਾਹ ਕੋਈ ਨਾ।
ਫੱਕਰਾਂ ਨੂੰ ਹੁੰਦੀ ਪਰਵਾਹ ਕੋਈ ਨਾ।
ਫੱਕਰਾਂ ਨੂੰ ਹੁੰਦੀ ਪਰਵਾਹ ਕੋਈ ਨਾ। ਗਾਇਕ, ਡਾਕੂ, ਚੋਰ, ਪੁਲਿਸ ਤੇ ਨੇਤਾ। ਪਿਆਰ ਦੀ ਮੰਜ਼ਿਲ ਵੱਲੇ ਉਹ ਤੁਰਦੇ ਜਦ ਯਾਰ ਨੇ, ਰਸਤੇ ਵਿੱਚ ਪਰਖੇ ਜਾਂਦੇ ਗੱਭਰੂ ਮੁਟਿਆਰ ਨੇ। ਦੋਹਾਂ ਚੋਂ ਦਗੇਬਾਜ਼ ਦੀ ਖੱਟਦਾ ਜੋ ਖੱਟੀਐ, ਉਹਦੀ ਤਾਂ ਸੀਟ ਭਰਾਵੋ
ਨਰਕਾਂ ਵਿੱਚ ਪੱਕੀ ਐ,
ਉਹਦੀ ਤਾਂ ਸੀਟ ਭਰਾਵੋ
ਨਰਕਾਂ ਵਿੱਚ ਪੱਕੀ ਐ,
ਉਹਦੀ ਤਾਂ ਸੀਟ ਭਰਾਵੋ। ਚਾਲੇ ਪਾਏ ਦਿੱਲੀ ਵੱਲ ਨੂੰ, ਦਿੱਲੀ ਵੱਲ ਨੂੰ। ਉਹ ਤੂੰ ਵੇਖ ਹਾਕਮਾਂ ਤੂੰ ਵੇਖ ਹਾਕਮਾਂ ਰੜ ਕੇ,
ਖੜ ਕੇ, ਖੜ ਕੇ, ਰੜ ਕੇ।
ਫੀਤਾ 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 ਫੀਤਾ, ਛਾਲ ਮਾਰੀ ਨਵਦੀਪ ਜਿਵੇਂ ਛਾਲ ਮਾਰੀ ਨਵਦੀਪ ਜਿਵੇਂ ਖੱਟੜ ਨੂੰ ਪਈਆਂ ਦੰਦਲਾਂ,
ਕੀਤਾ, ਕੀਤਾ, ਪਈਆਂ ਦੰਦਲਾਂ।
ਬੰਦ ਵਾਟਰ ਕੈਨਨ
ਕੀਤਾ,
ਬੰਦ ਵਾਟਰ ਕੈਨਨ ਜਦੋਂ ਫੀਤਾ ਫੀਤਾ।
ਕੀਤਾ
ਵਾਹਿਗੁਰੂ। ਸਰਪੰਚ ਸਾਹਿਬ ਕਹਿੰਦੇ ਕਿ ਮੈਂ 25 ਸਾਲ ਬਾਅਦ ਉੱਬੋਕੇ ਮੇਲੇ 'ਚ ਆਇਆ, 20-25 ਸਾਲ ਬਾਅਦ, ਸਿਰਫ ਕਿ ਪੰਮਾ ਡੂਮੇਵਾਲ ਦਾ ਅਖਾੜਾ ਲੱਗਣਾ ਸੀ। ਮੈਂ ਦਿਲੋਂ ਧੰਨਵਾਦ ਕਰਦਾ ਵੱਡੇ ਵੀਰ ਦਾ। ਗੁਰੂ ਸਾਹਿਬ ਕਿਰਪਾ ਕਰਨ, ਇਹੋ ਜਿਹੇ ਭਰਾਵਾਂ ਦੀਆਂ ਦੁਆਵਾਂ ਨਾਲ ਬਣੀਆਂ ਰਹਿਣ, ਹਮੇਸ਼ਾ ਚੰਗੀਆਂ ਕੋਸ਼ਿਸ਼ਾਂ ਕਰਦੇ ਰਵਾਂਗੇ। Thank you so much ਭਾਜੀ, thank you so much, thank you.
ਹਾਂਜੀ, ਸਾਰੇ ਨਗਰ ਨਿਵਾਸੀਆਂ ਨੂੰ ਤੇ ਬਾਹਰੋਂ ਆਈਆਂ ਸੰਗਤਾਂ ਨੂੰ ਬਾਬੇ ਵੀਰੂ ਸ਼ਾਹ ਮੇਲੇ ਦੀ ਲੱਖ ਲੱਖ ਵਧਾਈ ਹੋਵੇ ਜੀ। ਸੋ ਅੱਜ ਬੜੀ ਖੁਸ਼ੀ ਆ, ਮੈਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ punjabi ਸੱਭਿਆਚਾਰ, ਮਾਂ ਬੋਲੀ, ਆਪਣਾ ਅਮੀਰ ਵਿਰਸਾ ਤੇ ਇਤਿਹਾਸਕ ਜਿਹੜਾ ਗਾਉਣ ਵਾਲਾ ਨੌਜਵਾਨ ਜਿਹੜਾ ਵਾ ਪੰਮਾ ਡੂਮੇਵਾਲ, ਉਹਨੂੰ ਸੱਦਾ ਦਿੱਤਾ ਤੇ ਅੱਜ ਮੈਂ ਵੀ ਨਹੀਂ ਰਹਿ ਸਕਿਆ। ਮੈਂ ਕੋਈ ਬਾਹਲਾ ਗਾਣੇ ਨਹੀਂ ਸੁਣੇ ਇਹਨਾਂ ਦੇ। ਬੇਟਾ ਜਿਹੜਾ ਸਿਮਰਜੀਤ ਸਿੰਘ ਆ, ਉਹ ਕੈਨੇਡਾ ਤੋਂ ਮੈਨੂੰ ਫੋਨ ਕਰਨ ਡਿਆ ਸੀ, ਡੈਡੀ ਜੀ ਬਹੁਤ ਵਧੀਆ ਗਾਉਂਦੇ ਆ। ਤੇ ਮੈਂ ਘਰੇ ਹੀ ਆਪਣੇ ਸਾਡੇ ਪਿੰਡ ਦੇ ਹੈਪੀ ਸਟੂਡੀਓ ਨੂੰ ਮੈਨੂੰ ਲਿੰਕ ਭੇਜਿਆ ਲਾਈਵ ਦਾ, ਪੰਜ ਚਾਰ ਗੀਤ ਸੁਣੇ ਤੁਹਾਡੇ ਤੇ ਮੈਂ ਰਹਿ ਨਹੀਂ ਸਕਿਆ। ਮੈਂ ਜਾ ਕੇ ਜ਼ਰੂਰ ਜਿਹੜਾ ਸਨਮਾਨ ਕਰਕੇ ਆਉਣਾ ਚਾਹੀਦਾ, ਜਿਹੜਾ ਸਾਡੀ ਮਾਂ ਬੋਲੀ ਦੀ, ਸਾਡੇ ਵਿਰਸੇ ਦੀ, ਸਾਡੇ ਸ਼ਹੀਦਾਂ ਦੀ, ਯੋਧਿਆਂ ਦੀ, ਸਾਡੇ ਸੰਘਰਸ਼ਾਂ ਦੀ ਗੱਲ ਕਰਦਾ। ਇਹੋ ਜਿਹੇ ਗਾਇਕਾਂ ਨੂੰ ਜਿਹੜਾ ਵਾ ਸੁਣਨਾ ਚਾਹੀਦਾ ਵਾ, ਸਨਮਾਨ ਕਰਨਾ ਚਾਹੀਦਾ ਵਾ, ਤਾਂ ਕਿ ਇਹੋ ਜਿਹੇ ਗਾਇਕ punjab ਦੇ ਵਿੱਚ ਹੋਣ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਕੁਰਾਹੇ ਪਈ ਆ, ਉਹ ਸਿੱਧੇ ਰਾਹ ਤੇ ਆ ਸਕਦੀ ਆ। ਇਹ ਇੱਕ ਗਾਉਣ ਵਾਲਾ ਨਹੀਂ, ਇਹ ਆਪਣੀ ਨੌਜਵਾਨ ਪੀੜ੍ਹੀ ਨੂੰ ਸਿੱਖਿਆ ਦੇ ਰਿਹਾ ਵਾ ਤੇ ਆਪਾਂ ਸਾਰਿਆਂ ਨੂੰ ਸਮਝਾ ਰਿਹਾ ਵਾ। ਇਹ ਇੱਕ ਬਹੁਤ ਤਕੜੀ ਇੱਕ ਵਿਆਖਿਆ ਕਰਦਾ ਵਾ। ਇੱਕ ਮੈਂ ਨਾ ਬਹੁਤ ਤਕੜਾ ਸੁਣਨ ਦਾ ਜਿਹੜਾ ਪੁਰਾਣਾ ਸੱਭਿਆਚਾਰ ਆ, ਜੋ ਮੁਹਾਵਰੇ ਅਖਾਣ ਆ, ਉਹਨੂੰ ਸ਼ਬਦਾਂ ਦੇ ਰਾਹੀਂ ਸਾਡੇ ਸਨਮੁਖ ਕਰਦਾ ਵਾ। ਬਹੁਤ ਤਕੜੀ ਸਿੱਖਣ ਵਾਲੀ ਚੀਜ਼ ਆ, ਪਰ ਬਦਕਿਸਮਤੀ ਆ, ਅਸੀਂ ਉਹਨਾਂ ਗਾਇਕਾਂ ਨੂੰ ਸੁਣਦੇ ਆ ਜਿਹੜੇ ਗਾਇਕ ਇੱਥੇ ਸਾਡੀਆਂ ਧੀਆਂ ਭੈਣਾਂ ਦੇ ਵਿੱਚ ਵੀ ਅਸੀਂ ਬੈਠ ਕੇ ਨਹੀਂ ਸੁਣ ਸਕਦੇ। ਆ ਦੇਖੋ ਕਿਸ ਤਰ੍ਹਾਂ ਸਾੜੇ ਜਿਹੜੇ ਆ ਉਹ ਬਹੁਤ ਜਿਹੜੀ ਸੰਗਤ ਜਿਹੜੀ ਚੱਲ ਗਈ ਆ, ਪਰ ਅੱਜ ਇੱਕ ਇੱਕ ਸ਼ਬਦ ਇਹਨਾਂ ਦਾ ਜਿਹੜਾ ਸੁਣਨ ਵਾਲਾ ਔਰ ਦਿਮਾਗ 'ਚ ਪਾਉਣ ਵਾਲਾ, ਉਹ ਸਿੱਖਿਆ ਦੇਣ ਵਾਲਾ ਸ਼ਬਦ ਵਾ। ਸੋ ਮੈਂ ਪੰਮਾ ਜੀ ਡੂਮੇ ਵਾਲੇ ਨੂੰ ਪਿੰਡ ਉੱਬੋਕੇ ਸਮੂਹ ਗ੍ਰਾਮ ਪੰਚਾਇਤ ਵੱਲੋਂ, ਮੇਲਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਹਿਣਾ, ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ punjab, ਪੰਜਾਬੀਅਤ ਤੇ ਕੌਮ ਦੀ ਸੇਵਾ ਕਰਦੇ ਰਹੋ। ਧੰਨਵਾਦ।
ਇੱਕ ਵਾਰ ਖੁੱਲ੍ਹ ਕੇ ਤਾੜੀਆਂ ਸਰਪੰਚ ਸਾਹਿਬ ਲਈ, ਬਹੁਤ ਬਹੁਤ ਮਿਹਰਬਾਨੀ। ਈੜੀ ਸੱਸਾ।
ਲੱਗਦਾ ਸਾਧ ਵੇਖਣੇ ਨੂੰ ਦਿਲ ਦਾ
ਚੋਰ ਜਮਾਨਾ ਏ,
ਬਚ ਕੇ ਰਹਿਣਾ ਬਾਬਿਓ ਮਤਲਬ,
ਚੋਰ ਜਮਾਨਾ ਏ,
ਬਚ ਕੇ ਰਹਿਣਾ ਬਾਬਿਓ ਮਤਲਬ
ਚੋਰ ਜਮਾਨਾ ਏ।
ਘੋਲੀ ਆਵੇ ਕਲਮ ਤੇ
ਚਾਹੇ ਖੰਡਾ ਬਈ,
ਰੱਖੂ ਜਰਨੈਲ ਸਿੰਘ
ਉੱਚਾ ਝੰਡਾ ਬਈ।
ਹਰ ਖੇਤਰ ਚ ਪੰਮਿਆ ਪੰਗਾਰੂ ਖਾਲਸਾ ਹੋ। ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਸ਼ੇਰਾਂ ਵਾਂਗੂ ਜ਼ਿੰਦਗੀ
ਗੁਜ਼ਾਰੂ ਖਾਲਸਾ,
ਗੁਜ਼ਾਰੂ ਖਾਲਸਾ। ਕਦੇ ਗੜੀਆਂ ਨੇ ਕਦੇ ਸਰਸਾ ਨੇ, ਕਦੇ ਸਰਸਾ ਨੇ ਕਦੇ ਗੜੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ
ਨੇ।
ਜੋ ਆਸ਼ਕ ਹੋਣ ਆਜ਼ਾਦੀਆਂ ਦੇ ਕਦੇ ਗੁਲਾਮੀ ਕਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ
ਉਹ ਕਦੇ ਮੌਤ ਤੋਂ ਡਰਦੇ ਨਹੀਂ,
ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ
ਉਹ ਕਦੇ ਮੌਤ ਤੋਂ ਡਰਦੇ ਨਹੀਂ,
ਡਰਦੇ ਨਹੀਂ ਹੋ। ਗੋਲੀ ਮਾਰੀ ਜਦੋਂ
ਉੱਡ ਫੇਰ ਨੇ ਦਬਕਾ ਕੇ,
ਉੱਠਿਆ ਸ਼ੇਰ 21 ਸਾਲ ਦਾ ਸੀ ਜਿਹੜਾ
ਆ ਲੱਗਿਆ ਲੱਗਿਆ
ਬਦਲਾ ਲੈਣੇ ਦਾ ਬੀੜਾ
ਉਠਾ ਕੇ।
21 ਸਾਲ ਦਾ ਸੀ ਜਿਹੜਾ ਬਦਲਾ ਲੈਣੇ ਦਾ ਬੀੜਾ ਮਾਲਵੇ ਦਾ ਊਧਮ ਸਿੰਘ ਪੈ ਗਿਆ ਬਿਜਲੀ ਦੇ ਵਾਂਗ ਕਹਿੰਦਾ ਠਹਿਰ ਜਾ
ਆ ਲੱਗਿਆ ਉਠਾ ਕੇ, ਸੂਰਮਾ ਲੜਕਾ ਕੇ, punjab ਦੇ ਵੈਰੀਆ ਵੈਰੀਆ,
ਸੁੱਕਾ ਜਾਈ ਨਾ ਤੂੰ ਗੋਲੀਆਂ
ਚਲਾ ਕੇ।
ਲਓ, ਜਿੱਦਾਂ ਹੀ ਹੋਇਆ ਪ੍ਰੋਗਰਾਮ ਖਤਮ ਤਾਂ ਆਪਾਂ ਗੱਡੀ 'ਚ ਬਹਿ ਗਏ ਤੇ ਆਪਾਂ ਉੱਥੋਂ ਨਿਕਲ ਪਏ। ਮੈਂ ਕਿਹਾ ਦਵਾ ਸੱਟ ਕਰੋ ਬਈ, ਗੇਅਰ ਪਾ ਦਿਓ, ਉੜਮਾ ਗੇਅਰ ਲਾ ਦਿਓ ਭਾਈ ਸਾਹਿਬ। ਤੇ ਬੰਦੇ ਸਾਰੇ ਐਨ ਥੱਕ ਜਾਂਦੇ ਆ, ਬੁਰਾ ਹਾਲ ਹੋ ਜਾਂਦਾ ਤੇ ਏਸੀ ਗਿਆ ਸ਼ੁਰੂ ਹੋ। ਤੇ ਆਪਾਂ ਜੀ ਉੱਥੋਂ ਨਿਕਲ ਕੇ ਪਹੁੰਚ ਗਏ ਜੀ ਆਪਾਂ ਤਰਨ ਤਾਰਨ ਬਾਈਪਾਸ ਤੋਂ ਹੁੰਦੇ ਹੋਏ ਆਪਾਂ ਪਹੁੰਚਣਾ ਸੀ ਹਵੇਲੀ ਦੇ ਬਿਲਕੁਲ ਮੂਹਰੇ। ਤੇ ਇਹ ਤਰਨ ਤਾਰਨ ਸ਼ਹਿਰ ਆ ਜੀ। ਤਰਨ ਤਾਰਨ ਸ਼ਹਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਸਾਇਆ ਹੋਇਆ। ਇਹ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਪੱਸਿਆ ਕੀਤੀ। ਤੇ ਉਸ ਤੋਂ ਬਾਅਦ ਆਪਾਂ ਉੱਥੋਂ ਘੁੰਮਦੇ ਘੁਮਾਦੇ ਪਹੁੰਚ ਗਏ ਜੀ ਬਿਆਸ। ਬਿਆਸ ਆਪਾਂ ਖਾਣਾ ਹੁੰਦਾ ਪ੍ਰਸ਼ਾਦਾ, ਪਰ ਉੱਥੇ ਗੱਲ ਨਹੀਂ ਬਣੀ ਤੇ ਗਾਹਾਂ ਪਹੁੰਚ ਗਏ ਆਪਾਂ ਜੀ ਫਿਰ ਜਲੰਧਰ। ਜਲੰਧਰ ਤੋਂ ਘਰ, ਘਰੇ ਆ ਕੇ ਤੇ ਆਪਾਂ ਏਸੀ ਲਿਆ ਛੱਡ ਤੇ ਆਪਾਂ ਗਏ ਸੌਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਸਾਰਿਆਂ ਦਾ।